ਲੋ ਜੀ, ਆਪਾਂ ਵਾਲ ਵੂਲ ਕਟਾ ਲਈ, ਕਟਿੰਗ ਕਰਾ ਲਈ। ਤੇ ਆ ਸਾਡੇ ਕੱਟਾ ਜੀ, ਇਹਦੇ ਵਾਲ ਹੀ ਨਹੀਂ ਹੈਗੇ, ਇਹ ਹੁਣ ਕਹਿੰਦਾ ਮੇਰੇ ਵਾਲ ਆ ਜਾਣ। ਗੱਜਾ ਤਾਂ ਹੋ ਗਿਆ ਇਹ, ਹਨਾ?
ਨਹੀਂ, ਕਿੱਥੇ ਮੰਡੀ?
ਤੇ ਆ ਸਾਡੇ ਦੋਨੇ ਗੈਂਗਸਟਰ ਬਾਈ ਹੈ, ਸ਼ੇਕੀ ਬਾਈ।
ਓਏ ਮੰਡੀ ਨਹੀਂ ਮੈਂ ਜਾਂਦਾ।
ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਰ ਸਾਰੇ ਠੀਕ ਹੋ? ਤੇ ਬਾਈਕ ਦੀ ਚਾਬੀ ਆਪਾਂ ਸਵੇਰੇ ਚੱਕ ਲਈ ਤੇ ਬਾਹਰ ਵੀ ਕੱਢਤਾ। ਤੇ ਧੁੱਪ ਵੀ ਬਹੁਤ ਨਜ਼ਾਰੇਦਾਰ ਆ। ਪਹਿਲਾਂ ਧੁੰਦ ਬਹੁਤ ਨਜ਼ਾਰੇਦਾਰ ਹੁੰਦਾ ਸੀ, ਧੁੱਪ ਬਹੁਤ ਨਜ਼ਾਰੇਦਾਰ ਆ। ਤੇ ਆ ਸਾਡਾ ਤਿੰਨ ਲੱਤਾਂ ਵਾਲਾ ਕੁੱਤਾ ਬੈਠਾ ਹੈ, ਇੱਧਰ ਸਾਡਾ ਦੋ ਲੱਤਾਂ ਵਾਲਾ ਬੰਦਾ ਖੜਾ ਹੈ। ਤੇ ਆ ਸਾਡੀ ਹੈਗੀ ਹੈ ਚਰਨੋ, ਆ ਹੈਗੀ ਸਟਾਈਲੋ ਟੂ ਸ਼ੀਸ਼ਾ। ਤੇ ਉਹ ਉਧਰ ਸਾਡਾ Kartik ਤੁਰਿਆ ਫਿਰਦਾ ਗਾ ਸਾਡੇ ਕਾਲੂ ਦੇ ਗਧਾੜੇ ਚੜ੍ਹ ਕੇ। ਤੇ ਆ ਸ਼ੀਸ਼ਾ ਦੀ ਵਿਚਾਰੀ ਬੱਕਰੀ, ਨੀਰਾ ਪਾਤਾ ਵਿਚਾਰੀ ਨੇ। ਧੁੱਪ ਆਸੇ ਪਾਸੇ ਵਾਧੂ ਹੈ। ਤੇ ਆਪਾਂ ਬਾਈਕ ਕਰਤਾ ਸਟਾਰਟ ਤੇ ਆਪਾਂ ਚੱਲਦੇ ਆਂ ਕਟਿੰਗ ਕਰਾਉਣ, ਮੁੰਡਾ ਸੋਹਣਾ ਬਣ ਕੇ ਹੋਈਏ, ਫਿਰ ਵੇਖਦੇ ਆਂ। ਹੋਰ ਵਾਲ ਹੀ ਨਹੀਂ ਕਟਾਏ, ਕਿੰਨੇ ਦਿਨ ਹੋ ਗਏ। ਤੇ ਆਪਾਂ ਜਾਈਏ ਨੇ ਦੀਪੂ ਦੁਕਾਨ ਤੇ, ਦੇਖਦੇ ਆਂ ਸਾਡਾ ਕੱਟਾ ਹੈਗਾ ਕਿ ਹੈ ਨਹੀਂ ਗਾ ਦੁਕਾਨ ਤੇ। ਆਹ ਸਰੋਂ ਲੱਗੀ ਵੀ ਹੈ, ਕਿੱਡੀ ਸੋਹਣੀ ਲੱਗਦੀ ਹੈ। ਆਹ ਗੋਭੀ ਗਾਭੀ ਵੇਚਣ ਵਾਲਾ ਤੇ ਮੈਨੂੰ ਲੱਗਦਾ ਕੱਟਾ ਵੀ ਹੈ ਨਹੀਂਗਾ। ਕਿਹੜਾ ਬੈਠਾ ਦੇਖਦੇ ਆਂ। ਇਹ ਤਾਂ ਸਾਡਾ ਗੈਂਗਸਟਰ ਦੂਜਾ ਬੈਠਾ ਹੈ। ਓ ਹੋ ਹੋ ਹੋ, ਇਹ ਤਾਂ ਸਾਡਾ ਬਾਈ ਜੀ, ਛੋਟੇ ਬਾਈ ਜੀ ਬੈਠੇ ਆ। ਵੱਡਾ ਤਾਂ ਸਾਡਾ ਲਾਪਤਾ ਹੀ ਹੈਗਾ। ਚਲੋ ਦੇਖਦੇ ਆਂ। ਉਹ ਖੱਟਾ ਖੱਟਾ ਬਣ ਕੇ ਬੈਠਾ ਇਹ ਤਾਂ ਮੁੰਡਾ, ਹੈਂ ਖੱਟਾ ਖੱਟਾ ਬਣ ਕੇ ਬੈਠਾ ਏ। ਵੇਖਿਆ ਖੱਟੇ ਦਾ ਰੰਗ ਨਿਕਲਦਾ ਨਾ ਇਹ। ਹਮ, ਕਿੱਧਰ ਗਿਆ ਦੂਜਾ?
ਇੱਥੇ ਹੀ ਗਿਆ ਹੋਊਗਾ।
ਤੂੰ ਕਿਵੇਂ ਕੱਲ ਕੱਢਿਆ ਨਾ ਸ਼ੀਸ਼ਾ ਲੈ ਕੇ? ਲੱਗਦਾ ਤਾਂ ਮੈਨੂੰ ਆਈ ਹੈ।
ਕੇਲੀ ਗੱਡੀ ਜਾਂਦੇ ਵਿਹਲੇ ਵਿਹਲੇ ਕੰਮ ਹੀ ਕਰ ਲਈ ਮੈਂ।
ਦੇਖਿਆ, ਇੰਨੇ ਖੂਫੀਆ ਦਿਮਾਗ ਹੈ ਮੇਰੇ ਕੋਲੇ। ਲਓ ਜੀ, ਆਪਣੀ ਫੋਟੋ ਵੀ ਆਪਾਂ ਕਟਾ ਲਈ, ਵਾਲ ਤੇ ਜ਼ੁਲਫਾਂ। ਚਲੋ ਲਓ ਜੀ, ਆਪਾਂ ਵਾਲ ਵੂਲ ਕਟਾ ਲਈ, ਕਟਿੰਗ ਕਰਾ ਲਈ। ਤੇ ਆ ਸਾਡੇ ਕੱਟਾ ਜੀ, ਇਹਦੇ ਵਾਲ ਹੀ ਨਹੀਂ ਹੈਗੇ, ਇਹ ਹੁਣ ਕਹਿੰਦਾ ਮੇਰੇ ਵਾਲ ਆ ਜਾਣ। ਗੱਜਾ ਤਾਂ ਹੋ ਗਿਆ ਇਹ, ਹਨਾ?
ਨਹੀਂ, ਕਿੱਥੇ ਮੰਡੀ?
ਤੇ ਆ ਸਾਡੇ ਦੋਨੇ ਗੈਂਗਸਟਰ ਬਾਈ ਹੈ, ਸ਼ੇਕੀ ਬਾਈ।
ਓਏ ਮੰਡੀ ਨਹੀਂ ਮੈਂ ਜਾਂਦਾ। ਗੋਵਿੰਦਾ ਨਹੀਂ ਉੱਥੇ ਆਣਾ ਮੈਂ ਲੋਹਗੜ੍ਹ।
ਕਿਵੇਂ ਹੋਏ
ਹੈ ਮਾਸੀ ਦੀ ਕੁੜੀ ਕੋਲ ਜਾ ਕੇ ਆਉਣਾ। ਅੱਜ ਪ੍ਰੋਗਰਾਮ ਆ ਨਾ ਲੋਹਗੜ੍ਹ ਅੱਜ।
ਲੋਹਗੜ੍ਹ ਭੰਡਾਰਾ ਹੈ, ਮੈਂ ਬਾਬੇ ਸਵਾਦ ਹੈ ਤੇ ਅੱਜ ਆ ਸੁਣਿਆ।
ਭੰਡਾਰਾ ਨਹੀਂ ਓਏ ਮਾਸੀ। ਅੱਜ ਓਏ, ਅੱਜ ਉਹ ਵੀ ਚੱਲ ਜਲਦੀ ਓਏ।
ਹਾਂ ਚਲੋ
ਤੂੰ ਆਇਆ ਨਹੀਂ ਸੱਚੀ ਦੱਸ ਅੱਜ
ਅੱਜ ਹੈ
ਤੂੰ ਮੰਡੀ ਜਾਇਆ ਜਾ।
ਤੇ ਚਲੋ ਜੀ, ਆਪਾਂ ਚੱਲਦੇ ਘਰੇ। ਸੱਚ ਤੇ ਦੂਜੇ ਘਰ ਚੱਲ ਕੋਣਾ ਕਰੀ। ਤੇ ਆਪਾਂ ਪਹੁੰਚ ਗਏ ਇੱਧਰ ਤੇ ਇੱਧਰ ਪਤੰਗਾਂ ਤੇ ਲੱਗੀਆਂ ਦੇ ਪੇਚੇ। ਇੱਕ ਆ ਰਿਹਾ, ਇੱਕ ਕਿੱਧਰ ਗਿਆ? ਇੱਕ ਉਹ ਰਿਹਾ, ਇੱਕ ਇੱਥੇ ਸੀਗਾ, ਇੱਕ ਆ ਰਿਹਾ। ਦੋ ਪਤੰਗ ਦੋਨਾਂ ਦੇ ਲੱਗੇ ਦੇ ਪੇਚੇ। ਚਲੋ ਜੀ, ਤੇ ਆਪਾਂ ਚੱਲਦੇ ਘਰੇ। ਇੱਧਰ ਵੇਖ ਲੈ ਲੈ ਕੁੱਤੇ ਬਿੱਲਿਆਂ ਨੂੰ ਦੁੱਧ ਪਾਈ ਜਾਂਦੇ ਰਹਿੰਦੇ ਆ। ਪਹਿਲਾਂ ਇੱਥੇ ਕਾਲੂ ਬੱਝਾ ਹੁੰਦਾ ਸੀਗਾ, ਹੁਣ ਆ ਟੀਵੀ ਜੀ ਵੱਜੀ ਹੁੰਦੀ ਐ। ਲੈ ਵੇਖ ਲੈ, ਪੁੱਛ ਪੂਛ ਵੇਖ ਘਮਾਉਂਦੀ ਇਹ, ਹਨਾ?
ਇਹ ਬਾਲੀ ਘੈਂਟ ਸੀ।
ਕੀ ਘੈਂਟ ਆ ਗਈ। ਇਹ ਹੈਗਾ ਨੱਥੀ ਸਾਡਾ। ਸਕੂਲ ਨਹੀਂ ਗਿਆ
ਛੁੱਟੀ ਅੱਜ, ਪੇਪਰ ਪੇਪਰ ਹੋਈ ਜਾਂਦੇ ਆ।
ਅੱਜ? ਕਾ ਛੁੱਟੀ ਹੈ? ਮੈਨੂੰ ਸਮਝ ਨਹੀਂ ਆਉਂਦੀ, ਸਕੂਲ ਦੀ ਛੁੱਟੀ ਉਹਦੀ ਭਾਲ ਲੈਂਦੇ ਆ ਨਾ। ਅਸੀਂ ਵੀ ਐਂ ਕਰਦੇ ਹੁੰਦੇ ਸੀ, ਸਕੂਲ ਦੀ ਛੁੱਟੀ ਭਾਲਦੇ ਸੀਗੇ। ਆਹ ਲੱਸੀ ਆਪ ਨੂੰ ਜੋੜਦੇ, ਇਹਨਾਂ ਨੂੰ ਲੱਸੀ ਪਿਆਉਂਦੇ ਆ ਇਹ।
ਤੇ ਇਹ ਤੁਹਾਨੂੰ ਇੱਕ ਚੀਜ਼ ਦਿਖਾਈਏ, ਇਹ ਸਾਡੇ ਚੁੱਲ੍ਹੇ ਨਾਲ ਲੱਗੀ ਹੋਈ ਦੁਨੀਆਦਾਰੀ ਦੀ ਆਈਟਮ, ਰੋਟੀਆਂ ਬਸ ਓਕੇ ਜਮਾ। ਪ੍ਰਸ਼ਾਦੇ ਛਕੀ ਨਹੀਂ ਸਦਿਆਂ ਨਹੀਂ ਜਾਊਂ ਮੈਂ, ਤੈਨੂੰ ਐ ਕਿਹਾ ਸੀ ਵੀ ਸਦਿਆਂ ਆਉਂਗਾ, ਮੈਂ ਪੁੱਛਿਆ ਹੀ।
ਮੈਂ ਸਦਿਆ ਜਾਊਂਗਾ। ਮੈਂ ਫੋਨ ਕਰ ਲਿਆ।
ਹਾਂ, ਇੱਕ ਮਿੰਟ ਖੜ ਜਾ। ਤੇ ਆਹ ਸਾਡੀ ਹੈਗੀ ਐ ਕਿਰਪੀ, ਕਿਰਪੀ ਦੇਵੀ ਰਸੋਈ ਦਾ ਕੰਮ ਕਰ। ਇਹ ਚਾਹ ਪਈ ਐ,
ਬਣਾ ਲੈਂਦੇ ਆ।
ਬਣਾਉਣੀ ਨਹੀਂ ਫਿਰ ਤਾਂ ਜਾਂਦੇ ਫਿਰ ਘਰੇ ਆ ਕੇ ਨਹਾਉਣੇ ਆ, ਨਹਾ ਕੇ ਤੇ ਫਿਰ ਨਾਲ ਲੱਸੀ ਮੈਂ ਪੀਂਦਾ ਨਹੀਂ ਹੁੰਦਾ, ਤੈਨੂੰ ਪਤਾ ਹੈਗਾ। ਤੇ ਚਲੋ ਜੀ ਆਪਾਂ ਚੱਲਦੇ ਆ ਘਰੇ ਇਸ ਤੋਂ ਬਾਅਦ। ਚਲੋ ਅਸੀਂ ਘਰੇ। ਤੇ ਇੱਧਰ ਆਹ ਸਾਡਾ ਕਰਦੇ ਨਹਾ ਧੋ ਕੇ ਇਹ ਫਿਰਦਾ, ਨਹਾ ਲਿਆ ਹਨਾ। ਅੱਖਾਂ 'ਚ ਸੁਰਮਾ ਵੇਖੋ ਕਿੱਥੇ ਪਾਇਆ, ਲੋਕ ਅੱਖਾਂ 'ਚ ਪਾਉਂਦੇ ਤਾਂ ਪਾਇਆ ਵੇਖੋ ਕਿੱਥੇ ਹਨਾ, ਸੁਰਮਾ ਪਾਦਾ ਤੇਰੇ।
ਪਵਾਉਂਦਾ ਨਹੀਂ ਸੱਕ ਮੈਂ ਪਵਾਉਂਦਾ ਨਹੀਂ ਸਰਮਾ।
ਨਹਾ ਨੂੰ ਕੇ ਬਿਲਕੁਲ ਤਿਆਰ ਆ ਇਹ। ਕਰਦੀ ਕਿੱਧਰ?
ਬਾਏ ਕਰ ਦੇ, ਬਾਏ ਕਰ ਦੇ ਪੁੱਤ, ਬਾਏ ਕਰ, ਬਾਏ ਬਾਏ ਕਰ ਦੇ।
ਨਹਾ ਕੇ ਬਿਲਕੁਲ ਰੈਡੀ ਆ ਇਹ। ਤੇ ਮੰਜੇ ਵੇਖੀ, ਇੱਕੋ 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 ਤਿੰਨ ਮੰਜੇ, ਡਰ ਕੇ ਤੇ ਬੰਦਾ ਕੋਈ ਵੀ ਨਹੀਂ ਇੱਥੇ। ਉਹ ਸੂਟਾਂ ਵਾਲਾ ਬੰਦਾ ਆ ਗਿਆ।
ਤੂੜੀਆਂ ਵਾਲੀ ਆਈ ਸੀ ਪਹਿਲਾਂ, ਇੱਥੇ ਮੇਲਾ ਲੱਗਿਆ ਪਿਆ ਸੀ।
ਹਾਂ ਤੇ ਚਲੋ ਵੀ ਆ ਮੇਲਾ ਲੱਗਿਆ ਤੇ ਉਧਰ ਗੱਡੀਆਂ ਖੜੀਆਂ ਦੋ। ਤੇ ਆਪਾਂ ਚੱਲਦੇ ਹੁਣ ਇੱਕ ਵਾਰੀ ਡੱਬ ਵਾਲੀ ਨੂੰ ਹੋ ਕੇ ਰੈਡੀ, ਹੋ ਕੇ ਹੋ ਕੇ ਰੈਡੀ। ਤੇ ਆਪਾਂ ਚੱਲਦੇ ਹੁਣ ਡੱਬ ਵਾਲੀ ਨੂੰ, ਬਾਈਕ ਆਪਣਾ ਕਰਕੇ ਆਪਾਂ ਰੈਡੀ। ਚਲੋ ਪਹੁੰਚ ਗਏ ਦੁਕਾਨ ਤੇ ਆਪਣੇ ਦਫ਼ਤਰ। ਆਹ ਆਪਣਾ ਸੈਟਅਪ ਆ ਸਾਰਾ। ਤੇ ਬਾਹਰ ਹੈਗੀ ਧੁੱਪ ਬਹੁਤ ਤੇਜ਼ ਹੈ ਤੇ ਬਾਹਰ ਦਾ ਮੌਸਮ ਤੁਹਾਨੂੰ ਦਿਖਾਵਾਂ ਮੈਂ। ਆ ਬਾਹਰ ਦਾ ਮੌਸਮ ਆ, ਧੁੱਪ ਕਰੜੀ ਗਾੜੀ ਕੱਢ ਰੱਖੀ ਰੱਬ ਨੇ, ਹੈ ਨਾ ਘੈਂਟ ਮੌਸਮ। ਅੱਗ ਸੇਕੋ ਕਹਿੰਦਾ ਰੱਬ ਨੇ ਕਰਤੀ ਗਰਮੀ। ਤੇ ਹੈਗਾ ਬੂਟਾ ਵਿਚਾਰੇ ਦੇ ਬੈਟਰੀ ਫਟ ਗਈ, ਅੱਖ 'ਚ ਅੱਖ 'ਚ ਵੱਜ ਗਈ ਸੀਗੀ। ਤੇ ਆਪਾਂ ਕਰਦੇ ਆ ਕੰਮ ਹੁਣ। ਆਪਣਾ ਬਾਈਕ ਹੈ ਤੇ ਗੰਡਾ ਅੰਕਲ ਤੋਂ ਕਰਨੇ ਆਪਾਂ ਬਰਗਰ, ਅੰਕਲ ਲੱਗਿਆ ਨੂਡਲ ਬਣਾਉਣ।
ਅੰਕਲ ਦਾ ਖਾਣਾ ਵਾ ਅੰਕਲ।
ਲਓ ਜੀ, ਤੇ ਆਹ ਗੈਂਡਾ ਵੇਖੀ ਦੰਦ ਕੱਢੀਆਂ ਤੇ ਛੱਤਰ ਖਾਊਗਾ ਮੇਰੇ ਤੋਂ, ਦੋ ਤਿੰਨ ਵਾਰੀ ਕੁੱਟ ਖਾਊਗਾ ਵੇਖੀ ਜਾਈ ਹੁਣ। ਤੇ ਆਪਾਂ ਸਾਡੇ ਸਬਜ਼ੀ ਮੰਡੀ ਆ ਗਿਆ ਬਾਈਕ, ਤੇ ਅੰਕਲ ਲੱਗਿਆ ਬਣਾਉਣ ਬਰਗਰ ਨੂਡਲ ਵੀ। ਤੇ ਉਹ ਬਚੀ ਲੱਗਿਆ ਬਣਾ ਦੀ, ਮੈਂ ਤੁਹਾਨੂੰ ਦੱਸੀ ਨਾ। ਦੋ ਘਰ ਦੇ ਸੱਚ ਪੈਕ ਆ, ਚੰਗਾ ਇੱਕ ਨਹੀਂ ਦੋ ਘਰ ਦੀ ਪੈਕ।
ਉਹ ਖਾਣੀ ਹੈ ਦੋ ਪੈਕ।
ਹਾਂ ਦੋ ਖਾਣੇ ਦੋ ਪੈਕ ਹੈ। ਹੈ ਤੇ ਆ ਹੈਗਾ ਇਹ ਦੰਦ ਕੱਢੀ ਜਾਂਦਾ ਗਾ ਤੇ ਛੱਤਰ ਖਾਊ ਮੇਰੇ ਤੋਂ, ਕੋਈ ਟਾਈਮ ਹੀ ਆਂਦਾ। ਤਾਂ ਇੱਕ ਕਾਕਾ ਜੀ ਲੰਘੀ ਜਾਂਦਾ ਇੱਧਰ, ਇਹ ਗੈਂਡੇ ਦੇ ਦੋਸਤ ਹੈ।
ਪ੍ਰਦੀਪ ਹੈ ਇਹ।
ਨਹੀਂ ਇਹ ਗੈਂਡਾ ਇਹ।
ਇਹ ਪ੍ਰਦੀਪ ਹੈ।
ਹਾਂ।